ਮੈਮ, ਕੀ ਗੱਲ ਮੈਡਮ, ਚੌਂਕ ਤੁਸੀਂ ਜਾਮ ਕਰਕੇ ਬੈਠੇ ਹੋ, ਕੀ ਮੈਡਮ ਕਾਰਨ ਕੀ?
सर, आज तक आज छब्बीस दिन होने को हो गए, कोई कार्रवाई की नहीं जा रही पुलिस प्रशासन की तरफ से, तो इसी करके हमने ये धरना दिया है।
तो मंदिर वाला वो जो चोर थे वो पकड़े नहीं गए?
नहीं जी, अभी कोई पता नहीं लगा उसका।
तो ऐसे चौक में धरना लगाए, क्या लगता है आपको, प्रशासन जागेगा?
देखो, कोशिश तो हमारी यही है, हमें किसी को, आम जनता को परेशान करने का हमारा कोई मुद्दा नहीं है।
मीडिया हमें बता दे हमें क्या करना चाहिए।
हाँ।
मैडम, आप आप बोल रहे हो परेशानी है, मैडम परेशानी तो है, और क्या है?
परेशान होएगा तभी बंदा रोड पे निकलेगा ना, जो समझ आ रहा है वो कर रहे हैं।
नहीं, आप परेशान हो रहे हो, लोगों को परेशान करोगे वैसे आप?
नहीं, फिर और कोई हल नहीं हुआ ना। बहुत छब्बीस दिन देना किसी को बहुत होता है, टू मच होते हैं।
क्या कितने क्या कितने जे- क्या धरना कितनी देर तक जारी रहेगा आपका?
जब तक नहीं कोई हमें इंसाफ मिलेगा तब तक चलेगा।
प्रशासन को क्या मांग करोगे आप?
हम यही कहते हैं चोरों को पकड़ो और उनको बनती कार्रवाई करो उन पे।
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਪ੍ਰਧਾਨ ਜੀ, ਧਰਨਾ ਲਗਾਇਆ ਅੱਜ, ਜਾਮ ਕਰਕੇ ਬੈਠੇ ਹੋ ਚੌਂਕ।
ਜੋ ਇਹ ਸੱਤ ਜਨਵਰੀ ਨੂੰ ਜੋ ਪ੍ਰਾਚੀਨ ਸ਼ੀਤਲਾ ਮਾਤਾ ਮੰਦਿਰ ਦੇ ਅੰਦਰ ਕੁਝ ਗਲਤ ਅਨਸਰਾਂ ਵੱਲੋਂ ਭਗਵਾਨ ਦੀ ਬੇਅਦਬੀ, ਕਟਰ ਚਲਾਏ ਗਏ, ਉਹਦੇ ਰੋਸ ਸਰੂਪ ਕੋਈ ਉਹਦਾ ਆਊਟਪੁੱਟ ਨਾ ਨਿਕਲਣ ਕਰਕੇ ਅੱਜ ਸਾਰੇ ਹਿੰਦੂ ਜਥੇਬੰਦੀਆਂ 'ਚ ਬਹੁਤ ਜ਼ਿਆਦਾ ਰੋਸ ਸੀਗਾ ਤੇ ਉਹ ਅੱਜ ਪ੍ਰਸ਼ਾਸਨ ਦੇ ਵੀ ਤੁਸੀਂ ਕੁਝ ਨਾ ਕੁਝ ਸਾਨੂੰ ਇਹਦਾ ਹੱਲ ਕੱਢ ਕੇ ਦਿਓ, ਉਹਦੇ ਰੋਸ ਸਰੂਪ ਅੱਜ ਸਾਰੇ ਹਿੰਦੂ ਸੰਗਠਨ ਲੁਧਿਆਣੇ ਦੇ ਇਕੱਠੇ ਹੋ ਕੇ ਅੱਜ ਇੱਥੇ ਫਿਰੋਜ਼ਪੁਰ ਰੋਡ ਤੇ ਸ਼ਾਂਤੀ ਪਾਠ, ਗਾਇਤਰੀ ਮੰਤਰ ਦੇ ਜਾਪ ਨਾਲ ਧਰਨਾ ਦਿੱਤਾ ਗਿਆ ਹੈ।
ਪ੍ਰਧਾਨ ਜੀ, ਕੀ ਲੱਗਦਾ ਹੈ ਐਦਾਂ ਜਾਮ ਕਰਨ ਦੇ ਨਾਲ, ਲੋਕਾਂ ਨੂੰ ਖੱਜਲ ਕਰਨ ਦੇ ਨਾਲ ਕਿ ਇਨਸਾਫ ਮਿਲ ਜੂਗਾ ਤੁਹਾਨੂੰ?
ਮਤਲਬ ਲੋਕਾਂ ਕੋਲ ਪ੍ਰਸ਼ਾਸਨ, ਲੋਕਾਂ ਕੋਲ ਇਹੀ ਹੱਲ ਹੁੰਦਾ ਕਿ ਯਾਰ ਸ਼ਾਇਦ ਇਹ ਇਹ ਰੋਡ ਜਾਮ ਕਰਨ ਨਾਲ ਜਾਂ ਹੋਰ ਕਰਨ ਨਾਲ ਸ਼ਾਇਦ ਪ੍ਰਸ਼ਾਸਨ ਜਾਗ ਜਾਵੇ।
ਪ੍ਰਸ਼ਾਸਨ ਵੀ ਜਗਾ ਰਹੇ ਹੋ, ਪ੍ਰਸ਼ਾਸਨ ਵੀ ਜਗਾ ਰਹੇ ਹੋ, ਕੀ ਲੱਗਦਾ ਪ੍ਰਸ਼ਾਸਨ ਜਾਗ ਨਹੀਂ ਰਿਹਾ? ਪ੍ਰਸ਼ਾਸਨ ਦਾ ਕਹਿ ਰਿਹਾ ਕਾਰਵਾਈ ਪੂਰੀ ਕਰ ਰਿਹਾ ਆਪਣੇ ਵੱਲੋਂ।
ਪ੍ਰਸ਼ਾਸਨ ਲੱਗਿਆ ਹੋਇਆ ਹੈ, ਨੋ ਡਾਊਟ ਪ੍ਰਸ਼ਾਸਨ ਆਪਣੇ ਤੌਰ ਤੇ ਲੱਗਿਆ ਵੀ ਹੋਇਆ, ਪਰ ਹੁਣ ਸਾਰੇ ਜਦੋਂ ਸਾਰੇ ਹਿੰਦੂ ਜਥੇਬੰਦੀਆਂ ਦਾ ਇੱਕ ਇਕੱਠ ਹੋਇਆ, ਉਹਦੇ ਵਿੱਚ ਇਹੀ ਫੈਸਲਾ ਹੋਇਆ ਕਿ ਸਾਰਿਆਂ ਨੇ ਐਂ ਕਰਨਾ, ਉਹਦੇ ਉੱਪਰ ਸਾਰੇ ਪਹਿਰਾ ਦੇ ਰਹੇ ਹੈ।
ਕੀ ਮੈਸੇਜ ਦੋਗੇ ਸਮਾਜ ਨੂੰ, ਕੀ ਮੈਸੇਜ ਦੋਗੇ?
ਸਮਾਜ ਨੂੰ ਇਹੀ ਹੈ ਵੀ ਜਾਮ ਕਰਨਾ ਕੋਈ ਹੱਲ ਤਾਂ ਨਹੀਂ ਹੈ, ਪਰ ਹੋਰ ਵੀ ਹੱਲ ਵੀ ਕੋਈ ਨਹੀਂ ਹੈ। ਜੈ ਸ਼੍ਰੀ ਰਾਮ।
ਸਾਡੇ ਪ੍ਰਾਚੀਨ ਸ਼ੀਤਲਾ ਮਾਤਾ ਮੰਦਰ ਸਮੇਤ ਭਾਈ ਰਣਧੀਰ ਸਿੰਘ ਦੇ ਨਗਰ ਡੇਢ ਵਜੇ ਲੁਟੇਰੇ ਜੋ ਹੈ ਮਾਂ ਦੇ ਦਰਬਾਰ ਦੇ ਵਿੱਚ ਅੰਦਰ ਗਏ ਤੇ ਉਹਨਾਂ ਨੇ ਮਾਂ ਸ਼ੀਤਲਾ ਔਰ ਭੋਲੇਨਾਥ ਜੀ ਦੀ ਪਿੰਡੀ ਦੇ ਉੱਤੋਂ ਚਾਂਦੀ ਕੱਟ-ਕੱਟ ਕੇ ਲਾਹ ਕੇ ਉਹਨਾਂ ਸਾਰੇ ਸਰੂਪਾਂ ਨੂੰ ਖੰਡਿਤ ਕੀਤਾ ਔਰ ਪ੍ਰਭੂ ਦੀ ਬੇਅਦਬੀ ਕੀਤੀ। ਸੈਂਤੀ ਅਠੱਤੀ ਕਿਲੋ ਚਾਂਦੀ ਜੋ ਹੈ ਮਾਂ ਦੇ ਦਰਬਾਰ ਤੋਂ ਲੁੱਟ ਕੇ ਲੈ ਕੇ ਗਏ। ਮਹਾਮਾਈ ਦੀ ਸੋਨੇ ਦੀ ਨੱਥ ਤੱਕ ਲੈ ਗਏ। ਕਹਿੰਦੇ ਨੇ ਉਹ ਬੱਚੇ ਹੁੰਦੇ ਨੇ ਜਿਹੜੇ ਕਿ ਮਾਂ ਨੂੰ ਸ਼ਿੰਗਾਰਦੇ ਨੇ, ਉਹ ਇਹੋ ਜਿਹੇ ਨਲਾਇਕ ਬੱਚੇ, ਕਪੂਤ ਬੱਚੇ ਜੋ ਕਿ ਮਾਂ ਦਾ ਸ਼ਿੰਗਾਰ ਉਜਾੜ ਕੇ ਲੈ ਗਏ ਨੇ। ਅੱਜ ਸਾਡੇ ਸਾਰੇ ਇਲਾਕਾ ਨਿਵਾਸੀਆਂ ਦੇ ਵਿੱਚ ਇੰਨਾ ਕੁ ਰੋਸ਼ ਹੈ ਕਿ ਸਾਡਾ ਦਿਲ ਰੋਂਦਾ ਹੈ ਜੀ। ਅਸੀਂ ਸੱਤ ਜਨਵਰੀ ਤੋਂ ਪੁਲਿਸ ਪ੍ਰਸ਼ਾਸਨ ਨੂੰ ਮਿੰਨਤਾਂ ਕਰਦੇ ਹਾਂ ਜੀ, ਉਹ ਲੁਟੇਰੇ ਪਕੜ ਲਓ। ਹਾਂਜੀ, ਅਸੀਂ ਕਰ ਰਹੇ ਹਾਂ, ਅਸੀਂ ਕਰ ਰਹੇ ਹਾਂ, ਕਰ ਰਹੇ ਹਾਂ। ਉਨੱਤੀ ਤੀਹ ਦਿਨ ਹੋ ਗਏ, ਸਾਡੇ ਇਸ ਮਸਲੇ ਦਾ ਕੋਈ ਹੱਲ ਨਹੀਂ ਹੋਇਆ। ਜਦੋਂ ਇੱਕ ਬੰਦਾ ਫੜ ਲੈਂਦੇ ਨੇ, ਸਾਨੂੰ ਬੁਲਾਉਂਦੇ ਨੇ ਜਾਂ ਪਛਾਣੋ ਬੰਦਾ ਇਹੀ ਹੈ। ਜਿਹੜੇ ਬੰਦੇ ਮੂੰਹ ਢੱਕ ਕੇ ਆਏ ਨੇ, ਅਸੀਂ ਕਿੱਦਾਂ ਪਛਾਣਾਂਗੇ ਜੀ? ਜਿਹੜਾ ਕੰਮ ਪੁਲਿਸ ਦਾ ਉਹ ਸਾਡੇ ਤੋਂ ਕਰਵਾਉਂਦੀ ਹੈ ਜੀ, ਤੁਸੀਂ ਬੰਦੇ ਪਛਾਣੋ। ਅਸੀਂ ਓਨੀ ਦੇਰ ਤੱਕ ਕਾਨੂੰਨ ਦੇ ਦਾਇਰੇ 'ਚ ਵੀ ਰਹਿੰਦੇ ਹੋਏ ਪ੍ਰਭੂ ਦਾ ਸਿਮਰਨ ਕਰਾਂਗੇ। ਜਿੰਨੀ ਦੇਰ ਤੱਕ ਸਾਨੂੰ ਤਸੱਲੀ ਨਹੀਂ ਹੁੰਦੀ, ਅਸੀਂ ਇਹ ਆਪਣਾ ਰੋਸ ਜਿਹੜਾ ਪ੍ਰਗਟ ਕਰਦੇ ਰਵਾਂਗੇ ਜੀ।
ਪਰ ਕਿਤੇ ਨਾ ਕਿਤੇ ਆਮ ਲੋਕ ਜਿਹੜੇ ਨੇ ਖੱਜਲ ਖਰਾਬ ਹੋ ਰਹੇ ਨੇ।
ਅਸੀਂ ਆਮ ਲੋਕਾਂ ਨੂੰ ਕੋਈ ਖੱਜਲ ਖੁਆਰ ਕਰਨ ਦੀ ਲੋੜ ਨਹੀਂ ਹੈ ਔਰ ਅਸੀਂ ਇਹਨਾਂ ਨੂੰ ਬਾਰ-ਬਾਰ, ਤੁਸੀਂ ਸਾਡੇ ਫੇਸਬੁੱਕ ਤੇ, WhatsApp ਦੇ ਉੱਤੇ ਸਾਰੇ ਕਿਤੇ ਦੇਖ ਲਓ ਕਿ ਅਸੀਂ ਐਦਾਂ ਦੇ ਘਰਾਂ ਨਾਲ ਬਿਲੋਂਗ ਨਹੀਂ ਕਰਦੇ ਕਿ ਸਾਨੂੰ ਕੋਈ ਧਰਨੇ ਲਾਣੇ। ਅਸੀਂ ਆਪਣੇ ਘਰੋਂ ਬਾਹਰ ਨਹੀਂ ਨਿਕਲ ਕੇ ਰਾਜੀ, ਉਹ ਪ੍ਰਭੂ ਦੇ ਦਰਬਾਰ ਤੇ ਹੁੰਦੇ ਆ। ਜਦੋਂ ਸਾਡੇ ਸਿਰ ਤੋਂ ਪਾਣੀ ਉਤਰ ਜਾਂਦਾ ਤਾਂ ਹੀ ਅਸੀਂ ਸੜਕਾਂ ਤੇ ਉਤਰੇ ਹਾਂ। ਸਾਡਾ ਕਿਸੇ ਪਬਲਿਕ ਨਾਲ, ਕਿਸੇ ਨਾਲ ਸਾਡੀ ਕੋਈ ਨਾਰਾਜ਼ਗੀ ਨਹੀਂ ਹੈ। ਪਰ
ਸੀਨੀਅਰ ਪੁਲਿਸ ਅਧਿਕਾਰੀਆਂ ਨਾਲ ਕੋਈ ਗੱਲਬਾਤ ਹੋਈ, ਸੀਪੀ ਸਾਹਿਬ ਨਾਲ ਜਾਂ?
ਇਸ ਵੀ ਸੀਪੀ ਸਾਹਿਬ ਨਾਲ ਇੱਕੋ ਵਾਰੀ ਹੋਈ ਸੀ। ਉਹ ਕਹਿੰਦੇ ਜੀ ਧਰਮ ਦਾ ਮੁੱਦਾ ਕਿਉਂ ਲੈ ਕੇ ਆਉਂਦੇ ਹੋ? ਮੈਂ ਕਿਹਾ ਜੀ ਧਰਮ ਦਾ ਮੁੱਦਾ ਜਦੋਂ ਭਗਵਾਨ ਜੀ ਦੀ ਬੇਅਦਬੀ ਹੋਈ ਹੈ ਔਰ ਭੋਲੇਨਾਥ ਦੀ ਬੇਅਦਬੀ ਹੋਈ ਹੈ, ਮਾਂ ਦੀ ਪਿੰਡੀ ਜੋ ਅੱਠ ਨੌ ਸੌ ਸਾਲ ਪੁਰਾਣਾ ਪਿੰਡ ਹੈ, ਉੱਥੇ ਅੱਠ ਨੌ ਸੌ ਸਾਲ ਪੁਰਾਣੀ ਪਿੰਡੀ ਹੈ, ਉਸ ਨੂੰ ਖੰਡਿਤ ਕੀਤਾ ਗਿਆ ਹੈ, ਉਸ ਤੋਂ ਉੱਨੀ ਕਿਲੋ ਦਾ ਕਵਚ ਜਿਹੜਾ ਹੈ ਚਾਂਦੀ ਦਾ ਉਹ ਉਤਾਰਿਆ ਗਿਆ ਹੈ, ਤਾਂ ਅਸੀਂ ਧਰਮ ਨੂੰ ਕਿਉਂ ਨਹੀਂ ਲੈ ਕੇ ਆਵਾਂਗੇ? ਸਾਡੇ ਸਾਰੇ ਸਨਾਤਨ ਧਰਮ, ਸਾਡੇ ਸਾਰੇ ਹਿੰਦੂ ਸਿੱਖ ਭਾਈਚਾਰਾ, ਅਸੀਂ ਇਕਜੁੱਟ ਹੋ ਕੇ ਇਹਦੇ ਵਿੱਚ ਹਿੱਸਾ ਲੈ ਰਹੇ ਹਾਂ ਔਰ ਤਦ ਤੱਕ ਲੈਂਦੇ ਰਵਾਂਗੇ ਜਦੋਂ ਤੱਕ ਸਾਨੂੰ ਤਸੱਲੀ।
ਕਦੋਂ ਤੱਕ ਇਹ ਪਰ ਧਰਨਾ ਪ੍ਰਦਰਸ਼ਨ ਚੱਲੂਗਾ ਜੀ?
ਇਹ ਦੇਖੋ ਜੀ, ਅਸੀਂ ਆਪਣੀ ਮੀਟਿੰਗ ਮਿਲਾ ਕੇ, ਸਾਡੇ ਮੰਦਿਰ ਦੇ ਸੀਨੀਅਰ ਮੈਂਬਰ ਦੀ ਮੀਟਿੰਗ ਮਿਲਾ ਕੇ ਫਿਰ ਅਸੀਂ ਨਿਸ਼ਚੈ ਕਰਾਂਗੇ ਕਦੋਂ ਤੱਕ ਹੋਏਗਾ, ਕਦੋਂ ਤੱਕ ਨਹੀਂ ਹੋਏਗਾ। ਪਰ ਫਿਲਹਾਲ ਅਸੀਂ ਬੈਠੇ ਹਾਂ, ਜਦੋਂ ਤੱਕ ਸੀਪੀ ਸਾਹਿਬ ਆ ਕੇ ਸਾਡੇ ਨਾਲ ਗੱਲ ਨਹੀਂ ਕਰਦੇ, ਉਨੀ ਦੇਰ ਤੱਕ ਅਸੀਂ ਇੱਥੋਂ ਨਹੀਂ ਉੱਠਾਂਗੇ।
ਸਰ, ਕਿੱਦਾਂ ਦੇਖਦੇ ਹੋ ਸਰ, ਪ੍ਰਸ਼ਾਸਨ ਵੱਲੋਂ ਜਿਹੜੇ ਕਿ ਲਗਾਤਾਰ ਚੌਵੀ ਪੱਚੀ ਦਿਨ ਹੋ ਗਏ ਆ, ਕੋਈ ਜਿਹੜੇ
ਬਿਲਕੁਲ ਬਿਲਕੁਲ ਜੀ, ਅੱਜ ਦੇਖੋ ਜੀ, ਇਹ ਸੱਤ ਜਨਵਰੀ ਦਾ ਮਾਮਲਾ ਕਿੰਨਾ ਔਰ- ਔਰ ਕਿੰਨੇ ਦਿਨ ਹੋ ਗਏ ਪ੍ਰਸ਼ਾਸਨ ਵੱਲੋਂ ਸਾਨੂੰ ਇਹ ਅ, ਦਿਲਾਸਾ ਦਿਆ ਰਹੀ ਅੱਜ ਚੋਰੀ ਪ- ਪਕੜੇ ਜਾਣਗੇ ਜੀ, ਚੋਰ ਪਕੜੇ ਜਾਣਗੇ, ਲੇਕਿਨ ਅ, ਇਹ ਹਜੇ ਤੱਕ ਇਸ ਦਾ ਉੱਤੇ ਕੋਈ ਮੁ- ਅ, ਨਹੀਂ ਫੈਸਲਾ ਹੋਇਆ। ਔਰ ਅੱਜ ਇਸੇ ਅ, ਲੜੀ ਦੇ ਵਿੱਚ ਅੱਜ ਜਿੰਨੇ ਵੀ ਸਾਡੇ ਭਗਤ, ਮੰਦਿਰ ਦੇ ਭਗਤ ਸੀ, ਉਹਨਾਂ ਨੇ ਇੱਕ ਇਹ ਰੋਸ ਪ੍ਰਦਰਸ਼ਨ ਆਪਣਾ ਜ਼ਾਹਰ ਕੀਤਾ। ਉਹਨਾਂ ਦੇ ਵਿੱਚ ਬਹੁਤ ਗੁੱਸਾ ਸੀ ਔਰ ਜੋ ਕਿ ਅੱਜ ਉਹ ਸੜਕ ਦੇ ਉੱਤੇ ਉਤਰੇ ਹੈ ਬੜੀ ਆਪਣਾ ਕਹਿੰਦੇ ਆ ਬੇਸਬਰੀ ਨਾਲ ਵੀ ਹਾਂ ਵੀ ਅੱਜ ਤੱਕ ਸਾਨੂੰ ਹਜੇ ਤੱਕ ਇਸ ਚੋਰੀ ਦਾ ਕੋਈ ਵੀ ਪ੍ਰਸ਼ਾਸਨ ਵੱਲੋਂ ਪੁਖਤਾ ਜਵਾਬ ਨਹੀਂ ਦਿੱਤਾ ਗਿਆ ਜੀ।
ਜੀ
ਤੇ ਅੱਜ ਅਸੀਂ ਇਸੇ ਲੜੀ ਦੇ ਵਿੱਚ ਸਰਕਟ ਹਾਊਸ ਦੇ ਸਾਹਮਣੇ ਇਹ ਅ, ਮੰਦਿਰ ਦੇ ਭਗਤਾਂ ਵੱਲੋਂ ਅ, ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਜੀ।
ਸਰ, ਕਿਤੇ ਨਾ ਕਿਤੇ ਸਰ ਆਮ ਜਨਤਾ ਵੀ ਪਰੇਸ਼ਾਨ ਹੋ ਰਹੀ ਹੈ।
ਸਰ, ਆਮ ਜਨਤਾ ਪਰੇਸ਼ਾਨ ਹੋ ਰਹੀ ਹੈ, ਲੇਕਿਨ ਸਾਡਾ ਇਹ ਅ, ਮਕਸਦ ਨਹੀਂ ਵੀ ਅਸੀਂ ਆਮ ਜਨਤਾ ਨੂੰ ਪਰੇਸ਼ਾਨ ਕਰੀਏ, ਲੇਕਿਨ ਤੁਸੀਂ ਵੀ ਇਹ ਦੇਖੋ ਵੀ ਕਿੰਨੀ ਦੇਰ ਹੋ ਗਈ ਹੈ, ਪ੍ਰਸ਼ਾਸਨ ਇਹਦੇ ਵੱਲ ਕੋਈ ਜ- ਜਵਾਬਦੇਹੀ ਨਹੀਂ ਹੋ ਰਿਹਾ ਵੀ ਹਾਂ ਵੀ ਅਸੀਂ ਕੀ ਕਰ ਰਹੇ ਹਾਂ, ਕੀ ਨਹੀਂ ਕਰ ਰਹੇ। ਮ- ਬਸ ਇਹੀ ਅ, ਕਰੀ ਜਾ ਰਹੇ ਵੀ ਆਪਣਾ ਕਹਿੰਦੇ ਆ ਹੋ ਰਿਹਾ ਜੀ, ਅਸੀਂ ਕਰ ਰਹੇ ਹਾਂ, ਲੇਕਿਨ ਹਜੇ ਤੱਕ ਕੋਈ ਪੁਖਤਾ ਸਬੂਤ ਨਹੀਂ ਹੈ ਜੀ।
ਸਰ ਸਰ ਤੁਹਾਡੇ ਪ੍ਰਸ਼ਾਸਨ ਨਾਲ ਵੀ ਗੱਲ ਹੋਈ ਹੈ?
ਪ੍ਰਸ਼ਾਸਨ ਨਾਲ ਗੱਲ ਹੋਈ ਹੈ ਜੀ ਔਰ ਪ੍ਰਸ਼ਾਸਨ ਸੀਪੀ ਸਾਹਿਬ ਵੀ ਆ ਰਹੇ ਆ ਜੀ, ਤੇ ਉਹਦੇ ਦਰਮਿਆਨ ਅ, ਅੱਜ ਅਸੀਂ ਇਹ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਜੀ।
ਸਰ, ਸਰ, ਕਿਸ ਤਰ੍ਹਾਂ ਦੇਖਦੇ ਹੋ ਸਰ, ਲਗਾਤਾਰ ਜਿਹੜੇ ਪੱਚੀ ਛੱਬੀ ਦਿਨ ਹੋ ਗਏ, ਪ੍ਰਸ਼ਾਸਨ ਵੱਲੋਂ ਹਾਲੇ ਤੱਕ ਜਿਹੜੇ ਕਿ ਲੁਟੇਰੇ ਸੀਗੇ ਉਹ ਨਹੀਂ ਫੜੇ ਗਏ, ਅੱਜ ਸੜਕਾਂ ਤੇ ਉਤਰੇ ਸਰ, ਕਿਸ ਤਰ੍ਹਾਂ ਦੇ ਵਿੱਚ ਜੀ?
ਇਹ ਪ੍ਰਸ਼ਾਸਨ ਦੀ ਬੜੀ ਵੱਡੀ ਨਾਕਾਮੀ ਹੈ, ਜਿਸ ਨੂੰ ਸਾਨੂੰ ਜਲਦੀ ਤੋਂ ਜਲਦੀ ਹੱਲ ਕਰਨਾ ਚਾਹੀਦਾ ਹੈ, ਕਿਉਂਕਿ ਇਹ ਕੋਈ ਮਸਲਾ ਘਰੇਲੂ ਮਸਲਾ ਨਹੀਂ ਹੈਗਾ, ਇਹ ਸਮਾਜ ਨਾਲ ਜੁੜਿਆ ਹੈ, ਧਰਮ ਨਾਲ ਜੁੜਿਆ ਹੈ, ਲੋਕਾਂ ਦੇ ਮਨ ਦੀਆਂ ਭਾਵਨਾਵਾਂ ਨਾਲ ਜਿਹੜਾ ਜੁੜਿਆ ਹੋਇਆ ਮਸਲਾ ਹੈ। ਇਸ ਮਸਲੇ ਦਾ ਜਲਦੀ ਤੋਂ ਜਲਦੀ ਹੱਲ ਹੋਣਾ ਚਾਹੀਦਾ ਹੈ, ਕਿਉਂਕਿ ਅੱਜ ਪ੍ਰਸ਼ਾਸਨ ਸਤਾਈ ਅਠਾਈ ਦਿਨ ਤੋਂ ਕਹਿ ਰਿਹਾ ਤੇ ਅਸੀਂ ਵੀ ਉਹਨਾਂ ਦੀ ਗੱਲ ਨੂੰ ਬੜੀ ਸਹਿਜਤਾ ਨਾਲ ਸੁਣ ਰਹੇ ਹਾਂ ਤੇ ਸੁਣ ਰਹੇ ਹਾਂ, ਸਮਝ ਰਹੇ ਹਾਂ, ਲੇਕਿਨ ਕੋਈ ਵੀ ਨਹੀਂ ਮੌਜੂਦ ਕਾਰਨ ਹੋ ਸਕਿਆ। ਇਸ ਕਰਕੇ ਅੱਜ ਮਨ ਨੇ ਸੜਕਾਂ ਤੇ ਆਉਣ ਨੂੰ ਸਭ ਨੂੰ ਮਜਬੂਰ ਹੋਣਾ ਪਿਆ।
ਸਰ ਕੀ ਸਰ ਕਿਤੇ ਨਾ ਕਿਤੇ ਦੇਖਿਆ ਤਾਂ ਆਮ ਜਨਤਾ ਵੀ ਸਰ ਪਰੇਸ਼ਾਨ ਹੋ ਰਹੀ ਹੈ।
ਸਾਡੇ ਮਨ 'ਚ ਕੋਈ ਮਕਸਦ ਨਹੀਂ ਕਿਸੇ ਵੀ ਜਨਤਾ ਨੂੰ ਪਰੇਸ਼ਾਨ ਕਰਨਾ, ਲੇਕਿਨ ਇੱਕ ਮਜਬੂਰੀ ਵਰਸ਼ ਜਿਹੜਾ ਕਿ ਕਾਰਨ ਵਸ਼ ਕਿ ਕੋਈ ਕੰਮ ਨਹੀਂ ਹੋਇਆ, ਅੱਜ ਉਹਦੇ ਲਈ ਇਹ ਕੰਮ ਜਿਹੜਾ ਹੋ ਰਿਹਾ ਕਰ ਰਹੇ ਹੈ। ਤੇ ਸਾਡੇ ਤੁਹਾਨੂੰ ਪ੍ਰੈਸ ਰਾਹੀਂ ਵੀ ਕੀਤਾ, ਵੱਧ ਤੋਂ ਵੱਧ ਇਸ ਮਸਲੇ ਦਾ ਜਿਹੜਾ ਹੱਲ ਜਲਦੀ ਤੋਂ ਜਲਦੀ ਸਾਰੇ ਰੱਖੇ ਰਲ ਕੇ ਇਸ ਮਸਲੇ ਦਾ ਹੱਲ ਜਲਦੀ ਜਲਦੀ ਕਰਾਇਆ ਜਾਏ।
ਸਰ ਕੀ ਲੱਗਦਾ ਹੈ ਇਸ ਤਰ੍ਹਾਂ ਦਾ ਪ੍ਰਸ਼ਾਸਨ ਜਾਗੂਗਾ ਸਰ?
ਦੇਖੋ, ਪ੍ਰਸ਼ਾਸਨ ਨੂੰ ਨਿਵੇਕਲੀ ਜਾਗਣਾ ਜਾਗਣ ਦੀ ਗੱਲਬਾਤ ਤਾਂ ਚੱਲ ਰਹੀ ਹੈ, ਲੇਕਿਨ ਹਜੇ ਤੱਕ ਕੋਈ ਰਿਜ਼ਲਟ ਨਹੀਂ ਆ ਰਿਹਾ। ਸਾਨੂੰ ਰਿਜ਼ਲਟ ਚਾਹੀਦਾ, ਜਾਗਣ ਦੀ ਨਹੀਂ ਗੱਲ, ਸਾਨੂੰ ਰਿਜ਼ਲਟ ਚਾਹੀਦਾ।
ਸਰ ਸਰ ਪ੍ਰਸ਼ਾਸਨ ਦਾ ਆਪਣੇ ਵੱਲੋਂ ਕਹਿ ਰਿਹਾ ਅਸੀਂ ਪੂਰੀ ਕਾਰਵਾਈ ਕਰ ਰਹੇ ਹਾਂ, ਪੂਰਾ ਦੇਖ ਰਹੇ ਹਾਂ ਅਸੀਂ।
ਕਾਰਵਾਈ ਕਰ ਰਹੇ ਹੈ, ਲੇਕਿਨ ਨਜ਼ਰ ਆਵੇ।
ਮੀਡੀਆ ਨੂੰ ਬਿਆਨ ਦੇਣ ਦੀ ਬਜਾਏ ਨਾ ਤੁਸੀਂ ਆਪਦਾ ਜਿਹੜੀ ਸੜਕਾਂ ਰੋੜਨ ਵਾਲਾ ਕੰਮ ਹੈ ਨਾ, ਉਹ ਕਰੋ ਭਾਈ ਸਾਹਿਬ।
ਆ ਜਾਓ, ਉਹਦੇ ਕਰਾਤਾ।